ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਬਾਬਾ ਫਰੀਦ ਜੀ ਜੋ ਗੁਰੂ ਗ੍ਰੰਥ ਸਾਹਿਬ ਜੀ 'ਚ ਬੈਠੇ ਨੇ, ਸਾਨੂੰ ਬਹੁਤ ਹੀ ਸੋਹਣਾ ਕਰਕੇ ਸਮਝਾ ਰਹੇ ਨੇ। ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਵਾਹਿਗੁਰੂ ਜੀ। ਜਿਸ ਤਰ੍ਹਾਂ ਆਮ ਹੀ ਰਿਵਾਜਨ ਤੌਰ ਤੇ ਅਸੀਂ ਲੋਕ, ਸਾਨੂੰ ਸਾਰਿਆਂ ਨੂੰ ਹੀ ਆਪਣੇ ਗੁਣ ਦਿਸਦੇ ਹੁੰਦੇ ਨੇ ਤੇ ਦੂਸਰਿਆਂ ਦੇ ਔਗਣ ਦਿਸਦੇ ਨੇ। ਕਦੇ ਵੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਦੋਂ ਕੰਮ ਗਲਤ ਹੋਇਆ ਤਾਂ ਅਸੀਂ ਪਿੱਛੇ ਹੁੰਦੇ ਹਾਂ, ਕੰਮ ਸਹੀ ਹੋਇਆ ਤਾਂ ਅਸੀਂ ਅੱਗੇ ਹੁੰਦੇ ਹਾਂ। ਕੁਦਰਤੀ ਸੁਭਾਅ ਹੈ, ਸਾਨੂੰ ਦਿਲ ਕਰਦਾ ਕਿ ਸਾਨੂੰ ਚੰਗਾ ਕਿਹਾ ਜਾਏ, ਸਾਡੀ ਨਿੰਦਾ ਨਾ ਕੀਤੀ ਜਾਏ। ਪਰ ਦੂਜੇ ਪਾਸੇ ਜਦੋਂ ਅਸੀਂ ਦੂਜੇ ਨੂੰ ਮਾੜਾ ਕਹਿੰਦੇ ਹਾਂ, ਨਿੰਦਾ ਕਰਦੇ ਹਾਂ, ਤਾਂ ਅਸੀਂ ਬਿਲਕੁਲ ਵੀ ਝਿਜਕਦੇ ਨਹੀਂ, ਪੂਰੀ ਖੁੱਲ੍ਹ ਕੇ ਅਸੀਂ ਕਿਸੇ ਦੇ ਬੁਰਾਈ ਕਰਦੇ ਹਾਂ ਅਤੇ ਆਪਣਾ ਆਪ ਅਸੀਂ ਚੰਗਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜੋ ਇਹ ਭਗਤ ਲੋਕ ਨੇ, ਗੁਰੂ ਸਾਹਿਬਾਨ ਨੇ, ਉਹ ਸਾਨੂੰ ਸਮਝਾਉਣਾ ਕਰਦੇ ਨੇ ਕਿ ਇਹ ਸਾਡੇ ਲਈ ਠੀਕ ਨਹੀਂ ਹੈ। ਸਾਨੂੰ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਿਣਾ ਆਉਣਾ ਚਾਹੀਦਾ ਹੈ। ਪਰ ਇਹ ਜੋ ਸਮਰੱਥਾ ਹੈ ਉਹ ਪਰਮੇਸ਼ਰ ਦੀ ਕਿਰਪਾ ਸਦਕਾ ਜਦੋਂ ਅਸੀਂ ਨਾਮ ਨਾਲ ਜੁੜਦੇ ਹਾਂ, ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਫਿਰ ਸਾਡੇ ਵਿੱਚ ਇਹ ਤਾਣ ਆਉਂਦਾ ਕਿ ਅਸੀਂ ਠੀਕ ਨੂੰ ਠੀਕ, ਗਲਤ ਨੂੰ ਗਲਤ, ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਦੱਸ ਸਕੀਏ, ਮਤਲਬ ਪੂਰਾ ਨਿਤਾਰਾ ਕਰ ਸਕੀਏ। ਇਹ ਬਹੁਤ ਵੱਡੀ ਦੇਣ ਹੈ ਉਸ ਪਰਮੇਸ਼ਰ ਦੀ, ਇਹ ਬਹੁਤ ਵੱਡਾ ਗੁਣ ਹੈ ਕਿ ਅਸੀਂ ਕਿਸੇ ਦੀ ਬੁਰਾਈ ਨਾ ਕਰੀਏ। ਅਸੀਂ ਜੇ ਕੋਈ ਬੁਰਾ ਕਰ ਵੀ ਰਿਹਾ ਹੈ ਤਾਂ ਉਹਨੂੰ ਸਮਝਾ ਕੇ ਉਹਦਾ ਅਸੀਂ ਰੌਲਾ ਨਾ ਪਾਈਏ, ਅਸੀਂ ਗੱਲ ਉਹਦੇ ਤੱਕ ਸੀਮਿਤ ਰੱਖੀਏ। ਇਸ ਲਈ ਸਾਨੂੰ ਬਾਬਾ ਜੀ ਕਹਿ ਰਹੇ ਨੇ, ਫਰੀਦ ਜੀ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਇਹ ਕਈ ਦਫਾ ਸਾਨੂੰ ਭੁਲੇਖਾ ਲੱਗ ਜਾਂਦਾ ਕਿ ਵੀ ਸ਼ਾਇਦ ਸਾਨੂੰ ਆਪਣੇ ਵੀ ਮਾੜੇ ਕਰਮ ਲਿਖਣ ਲਈ ਕਹਿ ਰਹੇ ਨੇ ਵੀ ਮਾੜੇ ਕਰਮ ਨਾ ਕਰ, ਕਿਉਂਕਿ ਜਦੋਂ ਆਪਾਂ ਅਗਲੀ ਤੁਕ ਪੜ੍ਹਦੇ ਹਾਂ ਨਾ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ।
ਫਿਰ ਪਤਾ ਲੱਗਦਾ ਕਿ ਉਹ ਸਾਨੂੰ ਇਹ ਤਾਕੀਦ ਕਰਦੇ ਨੇ ਕਿ ਸਾਨੂੰ ਦੂਜਿਆਂ ਦੀ ਜਿਹੜੀ ਹੈਗੀ ਆ ਬੁਰਾਈ, ਸਾਨੂੰ ਦੂਜਿਆਂ ਦੇ ਜਿਹੜੀ ਹੈਗੀ ਆ ਪੂਣ ਛਾਣ ਨਹੀਂ ਕਰਨੀ ਚਾਹੀਦੀ, ਸਾਨੂੰ ਦੂਜਿਆਂ ਦੇ ਮੰਦੇ ਕਰਮਾਂ ਦੀ ਪੜਚੋਲ ਨਹੀਂ ਕਰਨੀ ਚਾਹੀਦੀ, ਬਲਕਿ ਸਾਨੂੰ ਆਪਣੀ ਬੁੱਕਲ ਦੇ ਵਿੱਚ ਦੇਖਣਾ ਚਾਹੀਦਾ ਪਾ ਕੇ ਕਿ ਸਾਡੇ ਆਪਣੇ ਕਰਮ ਕਿਸ ਤਰ੍ਹਾਂ ਦੇ ਨੇ। ਅਸੀਂ ਦੂਜਿਆਂ ਨੂੰ ਤਾਂ ਕਹਿ ਰਹੇ ਹਾਂ ਕਿ ਉਹਨਾਂ ਦੇ ਠੀਕ ਨਹੀਂ, ਪਰ ਕੀ ਅਸੀਂ ਆਪਣੇ ਦੇਖ ਰਹੇ ਹਾਂ ਕਿ ਸਾਡੇ ਕਰਮ ਕਿਸ ਤਰ੍ਹਾਂ ਦੇ ਨੇ? ਜਿਸ ਤਰ੍ਹਾਂ ਇੱਕ ਕਹਾਵਤ ਵੀ ਹੁੰਦੀ ਆ ਨਾ ਕਿ ਆਪਣੇ ਮੰਜੇ ਦੇ ਹੇਠਾਂ ਜਾਂ ਪੀੜ੍ਹੀ ਦੇ ਹੇਠਾਂ ਵੀ ਸੋਟਾ ਮਾਰ ਕੇ ਦੇਖੋ ਕਿ ਸਾਡੇ ਕੋਲ ਕੀ ਹੈ। ਅਸੀਂ ਦੂਜਿਆਂ ਦੀ ਨਿੰਦਾ ਚੁਗਲੀ, ਦੂਜਿਆਂ ਦੇ ਮਾੜੇ ਕਰਮ ਨਾ ਦੇਖਦੇ ਰਹੀਏ, ਅਸੀਂ ਆਪਣੇ ਵਿੱਚ ਵੀ ਸੁਧਾਰ ਕਰੀਏ, ਅਸੀਂ ਆਪਣੇ ਔਗਣ ਵੀ ਪੜਚੋਲੀਏ, ਨਾ ਕਿ ਅਸੀਂ ਦੂਜਿਆਂ ਦੇ ਵੱਲ ਹੀ ਉਂਗਲ ਕਰਦੇ ਰਹੀਏ। ਬਹੁਤ ਹੀ ਸੋਹਣੀ ਸਾਨੂੰ ਸਿੱਖਿਆ ਦੇ ਰਹੇ ਨੇ, ਸਾਰੀ ਗੁਰਬਾਣੀ ਸਾਨੂੰ ਸਿੱਖਿਆ ਦਿੰਦੀ ਹੈ। ਆਓ ਆਪਾਂ ਗੁਰਬਾਣੀ ਤੋਂ ਉਪਦੇਸ਼ ਸਿੱਖੀਏ ਤੇ ਆਪਣੀ ਜ਼ਿੰਦਗੀ ਵਿੱਚ ਅਪਣਾਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।